ਆਓ ਦੇਖੀਏ ਜੀ ਮਨ ਅਤੇ ਸੁਰਤ ਵਿੱਚ ਕੀ ਅੰਤਰ ਹੈ ਜੀ। ਜਿਹੜਾ ਮਨ ਹੈ ਜੀ, ਇਹ ਮਨੁੱਖ ਦੀ ਬ੍ਰੇਨ ਹੈ ਜੀ, ਸੀ ਪੀ ਯੂ ਕਹਿ ਦਿੰਦੇ ਜਿਹਨੂੰ। ਇਹ ਅੰਦਰੂਨੀ ਤਾਕਤ ਹੈ ਜਿੱਥੇ ਤੁਹਾਡੇ ਵਿਚਾਰ, ਤੁਹਾਡੀਆਂ ਭਾਵਨਾਵਾਂ, ਜਿੱਥੇ ਤੁਹਾਡੀਆਂ ਇੱਛਾਵਾਂ, ਜਿੱਥੇ ਤੁਹਾਡੀਆਂ ਚਾਹਤਾਂ ਜੋ ਤੁਸੀਂ ਚਾਹੁੰਦੇ ਹੋ ਉਹ ਉਤਪੰਨ ਹੁੰਦੀਆਂ ਨੇ, ਉਹਨਾਂ ਦਾ ਇਹ ਕੇਂਦਰ ਹੈ ਜੀ। ਮਨ ਹੀ ਉਹ ਜਗ੍ਹਾ ਹੈ ਜੀ ਜਿੱਥੇ ਵਿਕਾਰ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਰੇ ਉਤਪੰਨ ਹੁੰਦੇ ਆ ਜੀ, ਭਾਵ ਪੈਦਾ ਹੁੰਦੇ ਨੇ। ਮਨ ਦੇ ਤਿੰਨ ਮੁੱਖ ਗੁਣ ਹਨ ਜੀ। ਪਹਿਲਾ ਹੈ ਸੰਕਲਪ, ਭਾਵ ਡਿਜ਼ਾਇਰ ਜੀ, ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਉਹ ਚੀਜ਼ ਚਾਹੀਦੀ ਹੈ, ਨਵੀਆਂ ਨਵੀਆਂ ਚਾਹਤਾਂ ਪੈਦਾ ਕਰਦਾ ਜੀ। ਦੂਜਾ ਹੈ ਜੀ ਵਿਕਲਪ, ਭਾਵ ਡਾਊਟ ਜਿਹਨੂੰ ਕਹਿ ਦਿੰਦੇ ਹਾਂ, ਸ਼ੱਕ, ਸ਼ੱਕ ਦੀ ਗੱਲ ਕਰਦੇ ਹਾਂ ਜੀ, ਸੰਦੇਹ, ਸ਼ੰਕਾ ਅਤੇ ਫੈਸਲੇ ਨਾ ਕਰ ਪਾਉਣਾ ਜੀ, ਇਹ ਮਨ ਵਿੱਚ ਹੁੰਦੇ ਨੇ। ਤੀਸਰਾ ਹੈ ਜੀ ਭਾਵਨਾ, ਭਾਵ ਇਮੋਸ਼ਨਲ, ਸੁੱਖ ਦੁੱਖ ਦਾ ਅਹਿਸਾਸ ਵੀ ਮਨ ਦੇ ਵਿੱਚ ਹੀ ਹੁੰਦਾ ਹੈ ਜੀ। ਠੀਕ ਹੈ। ਸੁਰਤ ਹੈ ਜਿਹੜੀ, ਇਸ ਨੂੰ ਅਵੇਅਰਨੈਸ ਕਹਿ ਦਿੰਦੇ ਆ ਜੀ, ਕੌਂਸ਼ੀਅਸ ਕਹਿ ਦਿੰਦੇ, ਕੌਂਸ਼ੀਅਸਨੈਸ। ਠੀਕ ਹੈ ਜੀ। ਜਦੋਂ ਸੁਰਤ ਉੱਚੀ ਹੋ ਜਾਂਦੀ ਆ, ਜਿਹੜੇ ਸ਼ੰਕੇ ਨੇ, ਫੈਸਲੇ ਨੇ ਜਿਹੜੇ ਨਹੀਂ ਕਰ ਪਾਉਂਦੇ ਜਾਂ ਸੰਦੇਹ ਨੇ, ਇਹ ਦੂਰ ਹੋ ਜਾਂਦੇ ਨੇ ਜੀ। ਜਦੋਂ ਸੁਰਤ ਉੱਚੀ ਉੱਠ ਗਈ, ਜਿਹੜੇ ਆਪਾਂ ਨੂੰ ਜੇ ਗੱਲ ਕਰੀਏ ਕਿ ਸਾਨੂੰ ਬਿਮਾਰੀਆਂ, ਡਿਪਰੈਸ਼ਨ, ਐਂਗਜ਼ਾਇਟੀ, ਸਟ੍ਰੈਸ ਲੱਗੀ ਆ, ਉਹ ਸੁਰਤ ਨੇ ਦੂਰ ਕਰ ਦੇਣੀਆਂ ਹੁੰਦੀਆਂ ਜੀ। ਇਹ ਸੁਰਤ ਦੀਆਂ ਬਿਮਾਰੀਆਂ ਨੇ। ਭਾਵ ਸੁਰਤ ਜਾਗਰੂਕਤਾ, ਧਿਆਨ ਤੇ ਚੇਤਨਾ ਹੈ ਜੀ। ਇਹ ਉਹ ਤਾਕਤ ਹੈ ਜੋ ਮਨ ਤੋਂ ਪਰੇ ਹੈ ਜੀ, ਮਨ ਦੇ ਮਨ ਦੇ ਪਰੇ ਹੈ, ਮਨ ਦੇ ਜਕੜ ਤੋਂ ਪਰੇ ਹੈ ਜੀ। ਠੀਕ ਹੈ ਜੀ। ਸੁਰਤ ਦੇ ਨਾਲ ਹੀ ਮਨ ਕਾਬੂ ਕੀਤਾ ਜਾ ਸਕਦਾ ਹੈ ਜੀ। ਠੀਕ ਹੈ। ਸੁਰਤ ਹੈ ਜਿਹੜੀ, ਉਹ ਮਨ ਨੂੰ ਉਪਦੇਸ਼ ਦਿੰਦੀ ਹੈ ਅਤੇ ਮਨ ਨੂੰ ਸਹੀ ਰਸਤੇ ਤੇ ਲਿਆਉਂਦੀ ਹੈ ਜੀ। ਜਿੰਨੀ ਹੀ ਮਨੁੱਖ ਦੀ ਸੁਰਤ ਦੀ ਗਹਿਰਾਈ ਵਧੀ ਜਾਵੇਗੀ, ਮਨੁੱਖ ਦੀ ਸੁਰਤ ਦਾ ਖੇਤਰਫਲ ਵਧਿਆ ਜਾਵੇਗਾ, ਮਨੁੱਖ ਦਾ ਜਿਹੜਾ ਧਿਆਨ ਹੈ ਉਹ ਇਕਾਗਰ ਹੋ ਜਾਏਗਾ ਜੀ, ਉਸਦੀ ਜਿਹੜੀ ਸ਼ਕਤੀ ਹੈ ਉਹ ਵੱਧ ਜਾਂਦੀ ਹੈ ਜੀ, ਦਿਮਾਗ ਦੀ ਸੋਚਣ ਸ਼ਕਤੀ ਵੱਧ ਜਾਂਦੀ ਹੈ ਜੀ, ਧਿਆਨ ਕਿਸੇ ਚੀਜ਼ ਨੂੰ ਇਕਾਗਰ ਕਰਨਾ ਵੱਧ ਜਾਂਦੀ ਹੈ ਜੀ ਮਨੁੱਖ ਦੀ। ਅਤੇ Guru Granth Sahib Ji ਵਿੱਚ ਵੀ ਜੀ ਸੁਰਤ ਦਾ ਜਿਹੜਾ ਅਰਥ ਹੈ ਉਹ ਪ੍ਰਭੂ ਪਰਮਾਤਮਾ ਦੇ ਧਿਆਨ ਨਾਲ ਹੈ ਜੀ। ਠੀਕ ਹੈ। ਪ੍ਰਭੂ ਪਰਮਾਤਮਾ ਦੇ ਨਾਲ ਜੋੜ ਕੇ ਸੁਰਤ ਨੂੰ ਉਸ ਆਪਣੇ ਅਸਲੀ ਰੂਪ ਨੂੰ, ਜਿਸ ਜਿਸ ਦੇ ਵਿੱਚ ਅਸਲੀ ਸਵਰੂਪ ਤੁਹਾਡਾ ਇਹ ਹੈ ਜਿਸ ਵਿੱਚ ਪ੍ਰਭੂ ਪਰਮਾਤਮਾ ਹੈ ਜੀ। ਠੀਕ ਹੈ। ਉਸ ਨੂੰ ਚੇਤਣਾ ਹੈ, ਉਸ ਨੂੰ ਯਾਦ ਕਰਨਾ ਹੈ ਜੀ। ਠੀਕ ਹੈ। ਸੁਰਤ ਦੇ ਰਾਹੀਂ ਪ੍ਰਭੂ ਪਰਮਾਤਮਾ ਨੂੰ ਆਪਣੇ ਧਿਆਨ ਵਿੱਚ ਲਿਆ ਕੇ ਆਪਣੇ ਅੰਦਰ ਪ੍ਰਗਟ ਕਰਨ ਵਾਲਾ ਹੈ ਜੀ। ਆ ਮਨ ਹੈ ਜਿਹੜਾ ਜੀ ਚਾਹਤਾਂ ਤੇ ਭਾਵਨਾ ਦਾ ਕੇਂਦਰ ਹੈ। ਮਨ ਮਾਇਆ ਦੇ ਪ੍ਰਭਾਵ ਵਿੱਚ ਫਸ ਜਾਂਦਾ ਹੈ, ਮਨ ਨਵੀਆਂ ਇੱਛਾ ਪੈਦਾ ਕਰਦਾ ਹੈ, ਮਨ ਨਵੇਂ ਵਿਕਾਰਾਂ ਨੂੰ ਪੈਦਾ ਕਰਦਾ ਹੈ ਜੀ। ਜਿਹੜੀ ਸੁਰਤ ਹੈ, ਠੀਕ ਹੈ ਜੀ, ਇਹ ਧਿਆਨ ਦਾ ਸਥਾਨ ਹੈ ਜੀ। ਇੱਥੇ ਮਨੁੱਖ ਦਾ ਧਿਆਨ ਲੱਗਦਾ ਹੈ ਜੀ। ਇਹ ਮਾਇਆ ਤੋਂ ਪਰੇ ਹੋ ਕੇ ਪ੍ਰਭੂ ਪਰਮਾਤਮਾ ਦੇ ਨਾਲ ਜੋੜ ਦਿੰਦਾ ਹੈ ਜੀ ਸੁਰਤ, ਠੀਕ ਹੈ। ਇਸ ਦੇ ਨਾਲ ਮਨੁੱਖ ਅੰਦਰ ਆਤਮਿਕ ਗਿਆਨ ਪੈਦਾ ਹੁੰਦਾ ਜੀ। ਜਦੋਂ ਪਰਮਾਤਮਾ ਦੇ ਨਾਲ ਜੁੜ ਗਿਆ, ਫਿਰ ਆਤਮਿਕ ਗਿਆਨ ਪੈਦਾ ਹੋ ਜਾਏਗਾ ਜੀ। ਜਦੋਂ ਆਤਮਿਕ ਗਿਆਨ ਪੈਦਾ ਹੋ ਜਾਂਦਾ ਤੇ ਮਨੁੱਖ ਅੰਦਰ ਜਿਹੜੇ ਵਿਸ਼ੇ ਵਿਕਾਰ ਨੇ ਉਹ ਹੌਲੀ ਹੌਲੀ ਘਟਣੇ ਸ਼ੁਰੂ ਹੋ ਜਾਂਦੇ ਨੇ। ਜਦੋਂ ਘਟ ਜਾਂਦੇ ਨੇ, ਭਾਵ ਵਿਕਾਰਾਂ ਦਾ ਨਾਸ਼ ਹੋ ਜਾਂਦਾ ਹੈ ਜੀ, ਠੀਕ ਹੈ ਜੀ। ਹੁਣ ਮਨ ਤੇ ਸੁਰਤ ਦਾ ਸੰਬੰਧ ਕੀ ਹੈ ਜੀ? ਇੱਕ ਦੂਜੇ ਨਾਲ ਰਿਲੇਟਡ ਨੇ ਇਹ, ਠੀਕ ਹੈ ਜੀ। ਮਨ ਤੇ ਸੁਰਤ ਦਾ ਜਿਹੜਾ ਸੰਬੰਧ ਹੈ ਉਹ ਇੱਕ ਮਾਲਕ ਅਤੇ ਨੌਕਰ ਦਾ ਹੈ ਜੀ। ਜਦੋਂ ਮਨੁੱਖ ਦੀ ਸੁਰਤ ਜਾਗਰੂਕ ਹੋ ਜਾਂਦੀ ਹੈ, ਜਾਗ ਪੈਂਦੀ, ਜਿਹਨੂੰ ਕਹਿੰਦੇ ਜ਼ਮੀਨ ਜਾਗ ਪਈ, ਜ਼ਮੀਰ ਜਾਗਦੀ ਹੈ ਮਨੁੱਖ ਦੀ, ਸੁਰਤ ਜਾਗਦੀ ਹੈ ਜਦੋਂ, ਤਾਂ ਉਹ ਮਨ ਨੂੰ ਸਹੀ ਰਸਤੇ 'ਤੇ ਲਿਆਉਂਦੀ ਹੈ ਜੀ। ਜਦੋਂ ਤੁਹਾਡੀ ਜ਼ਮੀਰ ਜਾਗਦੀ, ਜਿਹਨੂੰ ਕਹਿੰਦੇ ਨਾ ਜ਼ਮੀਰ ਜਾਗ ਗਈ ਆਪਣੀ, ਭਾਵ ਤੁਹਾਡੀ ਜਦੋਂ ਸੁਰਤ ਜਾਗਦੀ ਹੈ ਜੀ, ਉਹ ਮਨ ਨੂੰ ਸਹੀ ਰਸਤੇ 'ਤੇ ਲਿਆਉਂਦੀ ਹੈ। ਜਦੋਂ ਮਨ ਬੇਕਾਬੂ ਹੋ ਜਾਂਦਾ ਹੈ ਜੀ, ਬੇਲਗਾਮ ਹੋ ਜਾਂਦਾ, ਜੇ ਆਪਾਂ ਮਨ ਨੂੰ ਕਾਬੂ ਨਹੀਂ ਕਰਦੇ ਤਾਂ ਇਹ ਸੁਰਤ ਨੂੰ ਵੀ ਮੋਹ ਤੇ ਮਾਇਆ ਦੇ ਵਿੱਚ ਫਸਾ ਲੈਂਦਾ ਹੈ ਜੀ, ਠੀਕ ਹੈ। ਜਿਹੜਾ ਸੁਰਤ ਭਾਵ ਤੁਹਾਡਾ ਧਿਆਨ ਵੀ ਹੈ ਨਾ, ਬੇਕਾਬੂ ਹੋਇਆ ਮਨ ਜਿਹੜਾ, ਉਹ ਤੁਹਾਡੇ ਧਿਆਨ ਨੂੰ ਵੀ ਮੋਹ ਮਾਇਆ ਵਿੱਚ, ਵਿਸ਼ੇ ਵਿਕਾਰਾਂ ਵਿੱਚ ਲਗਾ ਲੇਗਾ ਜੀ, ਠੀਕ ਹੈ। Gurbani ਜਿਹੜੀ ਹੈ ਜੀ, ਗੁਰੂ ਦੀ ਬਾਣੀ ਹੈ ਜਿਹੜੀ, ਉਹ ਸਾਨੂੰ ਇਹੀ ਸਿਖਾਉਂਦੀ ਆ ਕਿ ਆਪਣੀ ਸੁਰਤ ਨੂੰ ਉੱਚਾ ਰੱਖ ਕੇ ਮਨ ਨੂੰ ਵਿਸ਼ੇ ਵਿਕਾਰਾਂ ਵਿੱਚੋਂ ਬਾਹਰ ਕੱਢ ਲੈ, ਠੀਕ ਹੈ ਜੀ। ਦੁਬਾਰੇ ਫੇਰ ਸੁਰਤ ਨੂੰ ਉੱਚਾ ਕਰਕੇ, ਸੁਰਤ ਨੂੰ ਉੱਚਾ ਰੱਖ ਕੇ, ਜਦੋਂ ਸੁਰਤ ਉੱਚੀ ਕਿਵੇਂ ਹੋਊ? ਪ੍ਰਭੂ ਪਰਮਾਤਮਾ ਦੇ ਵਿੱਚ ਜੋੜ ਕੇ, ਪ੍ਰਭੂ ਪਰਮਾਤਮਾ ਦੇ ਨਾਲ ਪ੍ਰੀਤ ਪਾ ਕੇ, ਪ੍ਰਭੂ ਪਰਮਾਤਮਾ ਦੇ ਹੁਕਮ ਨੂੰ ਮੰਨ ਕੇ, ਮੰਨੇਗਾ ਜਦੋਂ, ਸਮਝੇਗਾ ਜਦੋਂ, ਫਿਰ ਤੇਰਾ ਮਨ ਹੌਲੀ ਹੌਲੀ ਵਿਸ਼ੇ ਵਿਕਾਰਾਂ ਵਿੱਚੋਂ ਦੂਰ ਹੋ ਜਾਏਗਾ, ਤੇਰੇ ਵੱਸ ਵਿੱਚ ਆ ਜਾਏਗਾ ਜੀ, ਠੀਕ ਆ। ਤੇ Gurbani ਦੀ ਜਿਹੜੀ ਸਿੱਖ ਉਹ ਇਹੀ ਹੈ ਜੀ, ਸਿੱਖ ਭਾਵ Gurbani ਦੀ ਜਿਹੜੀ ਸਿੱਖਿਆ ਹੈਗਾ, ਉਹ ਸਾਨੂੰ ਇਹੀ ਸਿਖਾਉਂਦੀ ਹੈ ਕਿ ਸੁਰਤ ਨੂੰ ਉੱਚਾ ਰੱਖ ਕੇ, ਸੁਰਤ ਨੂੰ ਪ੍ਰਭੂ ਪਰਮਾਤਮਾ ਨਾਲ ਜੋੜ ਕੇ। ਬਹੁਤ ਉਪਦੇਸ਼ ਆਏ ਨੇ ਜੀ, ਸੁਣਿਆ ਸਾਰਾ ਇਹੀ ਹੈ, ਗਾਵੀਐ ਸੁਣੀਐ ਮਨ ਰਖੀਏ ਭਾਉ। ਜਦੋਂ ਆਪਣਾ ਧਿਆਨ ਉਸ ਪ੍ਰਭੂ ਪਰਮਾਤਮਾ ਦੇ ਨਾਲ ਲਾਵਾਂਗੇ, ਆਪਾਂ ਸ਼ੁਕਰਾਨਾ ਉਸ ਵਿੱਚ ਕਰਾਂਗੇ ਜੀ, ਫਿਰ ਜਿਹੜਾ ਮਨ ਹੈ ਉਹ ਆਪਣੇ ਆਪ ਵਿਕਾਰਾਂ ਦੇ ਪ੍ਰਭਾਵ ਤੋਂ ਬਾਹਰ ਹੋ ਕੇ ਤੁਹਾਡੇ ਕਾਬੂ ਵਿੱਚ ਆ ਜਾਏਗਾ ਜੀ, ਠੀਕ ਹੈ। ਉਸ ਦੇ ਨਾਲ ਕੀ ਹੋਏਗਾ? ਸਾਡਾ ਮਨ ਵੀ ਉਸ ਪ੍ਰਭੂ ਪਰਮਾਤਮਾ ਦੇ ਸਚਿਆਰੇ ਦੇ ਗਿਆਨ ਦਾ, ਉਸ ਦੇ ਪ੍ਰਕਾਸ਼ ਦੇ ਯੋਗ ਹੋ ਜਾਏਗਾ ਜੀ। ਇਹ ਹੈ ਜੀ ਮਨ ਅਤੇ ਸੁਰਤ। ਸੁਰਤ ਧਿਆਨ ਹੈ, ਮਨ ਜਿੱਥੇ ਸਾਰੇ ਮਨੁੱਖ ਦੇ ਜਿਹੜੇ ਹੈਗੇ ਨੇ ਭਾਵਨਾਵਾਂ, ਸਾਰੇ ਵਿਕਾਰ ਨੇ ਜਿਹੜੇ ਉਹ ਮਨ ਵਿੱਚ ਪੈਦਾ ਹੁੰਦੇ ਨੇ ਅਤੇ ਮਨ ਜੇ ਬੇਕਾਬੂ ਹੋ ਜਾਵੇ ਤਾਂ ਉਹ ਸੁਰਤ ਨੂੰ ਵੀ ਮਾੜੇ ਪਾਸੇ ਲੈ ਆਉਂਦਾ ਹੈ। ਸੁਰਤ ਜੇ ਉੱਚੀ ਹੋ ਜਾਵੇ ਤੇ ਉਹ ਮਨ ਨੂੰ ਸਿੱਧੇ ਰਸਤੇ 'ਤੇ ਲਿਆਉਂਦੀ ਹੈ। ਇਹ ਜਿੱਦਾਂ ਅੰਗਰੇਜ਼ੀ ਵਿੱਚ ਯਿਨ ਐਂਡ ਯੈਨ ਹੁੰਦੇ ਆ ਜੀ, ਇੱਕ ਦੂਜੇ ਨੂੰ ਬੈਲੈਂਸ ਕਰਦੇ ਨੇ। ਜੇ ਮਨ ਹੈਵੀ ਹੋ ਗਿਆ, ਸੁਰਤ ਨੇ ਵੀ ਥੱਲੇ ਆ ਜਾਣਾ, ਮਨੁੱਖ ਨੇ ਨੀਚ ਹੋ ਜਾਣਾ। ਜੇ ਸੁਰਤ ਉੱਚੀ ਹੋ ਗਈ ਤਾਂ ਉਹ ਮਨ ਨੂੰ ਉੱਚਾ ਕਰਕੇ ਮਨੁੱਖ ਨੂੰ ਇਸ ਦੁਨੀਆ ਦੇ ਵਿਸ਼ੇ ਵਿਕਾਰਿਆਂ ਤੋਂ ਬਾਹਰ ਕੱਢ ਦਿੰਦਾ ਹੈ ਜੀ।